ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਬਾਈ ਹੁਣਾਂ ਦਾ ਜਸਪਾਲ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਈ ਦਾ ਨਾਮ ਆ ਡਾਕਟਰ ਕੁਲਦੀਪ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਪਹੁੰਚੇ ਆ ਵੀਡੀਓ ਬਣਾਉਣ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਨਗ ਗਾਵਾਂ ਦੇ ਵਿੱਚ ਦਿਖਾਵਾਂਗੇ। ਇੱਕ ਜਿਹੜੀ ਸਾਹਮਣੇ ਆ ਸਕਰੀਨ ਤੇ ਗਾਂ ਬਿਲਕੁਲ ਤਾਜ਼ੀ ਸੂਈ, ਤੇ ਇਹਦੇ ਨਾਲ ਜਿਹੜੀ ਵਧੀਆ ਗਾਂ ਦੋਸਤੋ ਇਹ ਗੱਭਣ ਆ ਜੀ। ਸੂਣ ਦੇ ਵਿੱਚ ਟਾਈਮ ਕਿੰਨਾ ਖੜਦੀ, ਆਪਾਂ ਡਿਟੇਲ ਸਾਰੀ ਇਹਦੀ ਬਾਈ ਕੁਲਦੀਪ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਵੀਡੀਓ ਐਂਡ ਤੱਕ ਜਰੂਰ ਦੇਖਿਓ। ਆਪਾਂ ਬਾਈ ਨਾਲ ਗੱਲਬਾਤ ਕਰਕੇ ਡਿਟੇਲ ਨਾਲ ਦੋ ਪਸ਼ੂ ਦੀ ਸਾਰੀ ਪੁੱਛ ਲੈਂਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਠੀਕ ਠਾਕ?
ਹਾਂਜੀ, ਠੀਕ ਠਾਕ ਜੀ।
ਐਡਰੈਸ ਬੋਲ ਦਈਏ ਬਾਈ ਜੀ ਆਪਣੇ ਤੇ।
ਪਿੰਡ ਜਸਪਾਲ, ਤਹਿਸੀਲ ਬਾਬਾ ਬਕਾਲਾ, ਡਿਸਟ੍ਰਿਕਟ ਅੰਮ੍ਰਿਤਸਰ ਆ ਜੀ।
ਠੀਕ ਹੈ ਜੀ। ਫੋਨ ਨੰਬਰ ਤੇ ਨਾਮ ਦੱਸ ਦਿਓ।
ਸੱਤਰ ਅੱਠ ਛਿਹੱਤਰ ਸੱਤਰ ਅੱਠ ਛਿਹੱਤਰ ਛਿਆਨਵੇਂ ਚਾਰ ਬਾਨਵੇਂ।
ਹਾਂਜੀ, ਠੀਕ ਹੈ ਜੀ।
ਹਾਂਜੀ।
ਨਾਮ ਕੀ ਹੈ?
ਡਾਕਟਰ ਕੁਲਦੀਪ ਸਿੰਘ।
ਕੁਲਦੀਪ ਸਿੰਘ।
ਹਾਂਜੀ।
ਗੁਰਦੁਆਰਾ ਸਾਹਿਬ ਦੇ ਲਾਗੇ ਆਪਣਾ ਫਾਰਮ।
ਹਾਂ, ਗੁਰਦੁਆਰਾ ਸਾਹਿਬ ਦੇ ਲਾਗੇ ਹੈ ਬਿਲਕੁਲ ਜੀ।
ਠੀਕ ਹੈ ਜੀ।
ਹਾਂਜੀ।
ਵਪਾਰ ਦਾ ਕੰਮ ਕਰਦੇ ਹੋ?
ਨਹੀਂ, ਵਪਾਰ ਦਾ ਨਹੀਂ ਸ਼ੌਂਕ ਨਹੀਂ, ਆਪਣਾ ਵੇਚ ਦੁੱਧ ਵੀ ਵੇਚੀਦਾ ਵਿੱਚੋਂ, ਕੋਈ ਪਸ਼ੂ ਸੇਲ ਵੀ ਕਰ ਲਈਦਾ।
ਅੱਛਾ, ਕੋਈ ਲਿਆ ਕੇ ਕਦੀ ਸੇਲ ਵੀ ਕਰ ਲਈ।
ਹਾਂਜੀ ਹਾਂਜੀ ਹਾਂਜੀ। ਹੁਣ ਜਿੱਦਾਂ ਹੁਣ ਸੂਆ ਇਕੱਠਾ ਹੋ ਗਿਆ ਸਾਰਾ ਹੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ ਡਾਕਟਰ ਸਾਹਿਬ, ਦੋ ਗਾਵਾਂ ਅੱਜ, ਇੱਕ ਗੱਭਣ ਤੇ ਇੱਕ ਸੂਈ ਹੈ ਨਾ ਜੀ।
ਹਾਂ- ਹਾਂਜੀ।
ਜਿਹੜੀ ਗਾਂ ਸੂਈ ਆ ਪਹਿਲੇ ਉਹ ਤੋਂ ਸ਼ੁਰੂ ਕਰ ਲਈਏ, ਡਿਟੇਲ ਦੱਸੀਏ ਵੀਰਾਂ ਨੂੰ ਕਿੰਨਵਾਂ ਸੂਆ ਸੂਈ ਹੈ, ਕਿੰਨਾ ਟਾਈਮ ਹੋ ਗਿਆ ਜੀ ਸੂਈ?
ਇਹ ਦੂਜੇ ਸੂਏ ਸੂਏ ਆ ਜੀ। ਸੂਈ ਨੂੰ ਤਿੰਨ ਚਾਰ ਦਿਨ ਹੀ ਹੋਏ ਜੀ।
ਠੀਕ ਹੈ ਜੀ।
ਹਾਂਜੀ।
ਕਿੰਨਾ ਕੁ ਬੋਲਾ ਚੋਣ ਡਈ ਜੀ ਜਿਹੜਾ ਹੁਣ ਚਵਾਉਣ ਡਈ ਹੈ?
ਚੌਦਾਂ ਪੰਦਰਾਂ ਲੀਟਰ ਬੋਲਾ ਜੀ। ਹਾਂਜੀ।
ਠੀਕ ਹੈ ਜੀ। ਬੱਚਾ ਇਹਨੇ ਕੀ ਦਿੱਤਾ ਜੀ?
ਬੱਚਾ ਵਜਾ ਨੇ ਵੱਛਾ ਦਿੱਤਾ ਜੀ।
ਆਹ ਦੋਸਤੋ ਬੱਚਾ ਤੇ ਮਗਰ ਆਹ ਬੱਚਾ ਜੀ, ਚੈੱਕ ਕਰ ਲਓ। ਅਜੇ ਨਾੜੂਆ ਨਾਲ ਹੀ ਵਿਖਾ ਦਿੰਦਾ। ਲਓ ਜੀ, ਚੌਦਾਂ ਪੰਦਰਾਂ ਲੀਟਰ ਜਿਹੜੀ ਆ ਸਟਾਰਟਿੰਗ ਕੀਤੀ ਆ। ਅਡਰ ਕੁਆਲਿਟੀ ਕਰਮਾਈ ਨੇ ਬਹੁਤ ਸੋਹਣੀ ਤਿਆਰ ਕੀਤੀ ਹੈ। ਕਿੰਨਾ ਕੁ ਬਾਈ ਜੀ ਚਵਾ ਦੂਗੀ ਉਮੀਦ ਕਿੰਨੀ?
ਇਹ ਬਾਈ ਪਲੱਸ ਚਲਾਊਗਾ ਜੀ ਬਾਈ।
ਬਾਈ ਪਲੱਸ ਚਵਾਊਗੀ ਹੈ।
ਹਾਂਜੀ ਹਾਂਜੀ।
ਤੋੜ ਕੇ ਦਿਖਾਈਏ ਬਾਈ ਜੀ ਨੂੰ ਕਦੀ। ਲਓ ਦੋਸਤੋ, ਗਾਂ ਦਾ ਕੱਦ ਕਾਠ ਚੈੱਕ ਕਰ ਲਓ, ਬਰੀਡ ਪੂਰੀ ਚੈੱਕ ਕਰ ਲਓ। ਅਡਰ ਕੁਆਲਿਟੀ ਤੁਹਾਨੂੰ ਵਿਖਾ ਦਾਂ। ਥਣਾਂ ਥਣਾਂ ਦੀ ਸਪੇਸ ਜਿਹੜੀ ਆ ਆਪਸ ਵਿੱਚ ਚਾਰੇ ਥਣ ਨਿਖੜਵੇਂ ਲੱਗੇ, ਗੈਪ ਦੇ ਵਿੱਚ ਕੋਈ ਫੋਟ ਸ਼ਾਂਗ ਨਾਲ। ਮਾਰਨਿੰਗ ਟਾਈਮ ਦੋਸਤੋ ਸਵੇਰ ਦਾ ਨੌ ਵਜੇ ਦਾ ਹੋਊਗਾ ਜੀ ਵੀਡੀਓ ਬਣਾਉਣ ਦਾ। ਦੋਸਤੋ ਕਰੋ ਚੈੱਕ ਜੀ ਦਾ ਅਡਰ। ਲਓ ਜੀ, ਧਾਰਾਂ ਮਾਰ ਕੇ ਦੋਸਤੋ ਤੁਹਾਨੂੰ ਦਿਖਾਵਾਂਗੇ ਜ਼ਰੂਰ ਜੀ ਦੀ ਵੀਡੀਓ ਦੇ ਵਿੱਚ ਹੀ। ਬਾਕੀ ਦੋਸਤੋ ਸਾਈਡ ਤੋਂ ਵਿਖਾਉਣਾ ਆਰਡਰ ਕਰੋ ਚੈੱਕ ਕਰਾਂ, ਬਾਈ ਪਲੱਸ ਦੀ ਉਮੀਦ ਕਰਦਾ ਵੀਰ। ਬਾਕੀ ਜਿਹੜਾ ਕੋਈ ਵੀਰ ਭਰਾ ਖੜੂਗਾ ਖਰੀਦ ਕੇ, ਸੇਵਾ ਤੇ ਡਿਪੈਂਡ ਕਰਦੀ ਹੈ ਗੱਲ ਜੀ, ਜਿਹੋ ਜਿਹੀ ਸੇਵਾ ਕਰੋਗੇ ਕਰਮਾਂ ਵਾਲੀਆਂ ਦੁੱਧ ਇਹੋ ਜਿਹੇ ਚਵਾਰਦੀਆਂ। ਆਰਡਰ ਕੁਆਲਿਟੀ ਬਹੁਤ ਸੋਹਣੀ ਹੈ ਜੀ। ਦੇਖੋ ਜੀ ਡਾਕਟਰ ਸਾਹਿਬ, ਮੁੱਲ ਕਿੰਨਾ ਕਰਨਾ ਹੈ?
ਮੁੱਲ ਦਾ ਨਾ ਪਚਾਸੀ ਨਾ ਅੱਸੀ, ਦੇ ਲੈ ਅਸੀਂ ਬਹੱਤਰ ਹਜ਼ਾਰ ਦੀ ਦੇਵਾਂਗੇ।
ਹਾਂਜੀ, ਬਹੱਤਰ ਹਜ਼ਾਰ।
ਹਾਂ, ਬਹੱਤਰ ਹਜ਼ਾਰ ਦੀ।
ਠੀਕ ਹੈ ਜੀ, ਉਹ ਚੋਂ ਕੋਈ ਹੈ ਕਿ ਜਿਸ ਕੋਈ ਮਾਨਤਾ?
ਹਾਂਜੀ, ਉਹ 'ਚ ਵੀ ਥੋੜਾ ਬੜਾ ਮਾਨ ਜਿਹੜਾ ਕਰ ਦਿਆਂਗੇ।
ਠੀਕ ਹੈ ਜੀ।
ਹਾਂਜੀ,
ਦੋਸਤੋ ਡਿਮਾਂਡ ਹੈ ਵੈਸੇ ਬਾਈ ਕਹਿੰਦਾ ਵੀ ਭਾਵੇਂ ਅੱਸੀ ਕਰ ਲਓ, ਪਚਾਸੀ ਕਰ ਲਓ, ਬਹੱਤਰ ਹਜ਼ਾਰ ਰੁਪਇਆ ਜਿਹੜਾ ਹੋਊਗਾ ਮੌਕੇ ਦਾ, ਜਿਹਦੇ ਵਿੱਚੋਂ ਆਇਆ ਗਿਆ ਦਾ ਤੁਹਾਡਾ ਮਾਨ ਤਾਨ ਛੋੜ ਛੱਪਾ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ ਜੀ। ਮੁੱਲ ਫਿਕਸ ਨਹੀਂ ਹੁੰਦੇ ਵੀਡੀਓ ਵਾਲੇ। ਇਹਦੇ ਨਾਲ ਇੱਕ ਗਾਂ ਆ ਜੀ ਗੱਭਣ ਖਲੋਤੀ ਆ ਜੀ। ਕਿੰਨਾ ਟਾਈਮ ਖਾਦੀ ਡਾਕਟਰ ਸਾਹਿਬ ਸੂਣ ਦੇ ਵਿੱਚ?
ਇਹ ਅੱਠ ਕੁ ਦਿਨ ਖੜਦੀ ਹੈ ਜੀ।
ਅੱਠ ਦਿਨ ਖੜਦੀ। ਇਹ ਸੂਆ ਕਿੰਨਾ ਸੂਣੀ ਜੀ?
ਇਹ ਵੀ ਦੂਜੇ ਸੂਏ ਜੀ।
ਠੀਕ ਹੈ ਜੀ।
ਹਾਂਜੀ, ਲਓ ਜੀ,
ਇਹਨੂੰ ਵੀ ਕੱਢੀਏ ਬਾਹਰ ਜੀ, ਤੋੜ ਕੇ ਦਿਖਾਈਏ ਕਰੀ। ਲਓ ਜੀ ਦੋਸਤੋ, ਇਹਦਾ ਵੀ ਗਾਂ ਦਾ ਕੱਦ ਕਾਠ ਚੈੱਕ ਕਰ ਲਿਓ। ਅਜੇ ਜਿਹੜੀਆਂ ਵਲ ਢਿੱਲਾਂ ਪਈਆਂ ਹਵਾਨੇ ਦੇ ਵਿੱਚ ਤੁਹਾਨੂੰ ਮੈਂ ਵਿਖਾ ਦਿੰਦਾ ਬੈਕ ਸਾਈਡ ਤੋਂ ਉੱਪਰ ਹੀ।
ਕੱਟ ਵਾਲਾ ਬਹਾਨਾ,
ਠੀਕ ਹੈ ਜੀ। ਬਹੁਤ ਦੋਸਤੋ ਅਜੇ ਵਲ ਢਿੱਲਾਂ ਪਈਆਂ, ਵੇਖੋ ਕਰੋ ਚੈੱਕ।
ਟ੍ਰਾਂਜੈਕਸ਼ਨ ਫੀਡ ਚੱਲ ਰਹੀ ਇਹਨੂੰ।
ਠੀਕ ਹੈ ਜੀ।
ਹਾਂਜੀ,
ਆ ਲਓ ਦੋਸਤੋ ਕਰੋ ਚੈੱਕ ਜੀ, ਰਾਜੀ ਆ ਪੂਰੀ ਵੇਖੋ ਜੀ। ਅੱਠ ਦਿਨ ਦਾ ਟਾਈਮ ਹੈ ਤੇ ਸੂਣ ਦੇ ਵਿੱਚ ਪਿਆ ਦੂਜਾ ਸੂਆ ਸੂਣੀ ਹੈ। ਡਾਕਟਰ ਸਾਹਿਬ ਦੁੱਧ ਇਹਨੇ ਕਿੰਨਾ ਕੁ ਚੋਇਆ ਜੀ?
ਇਹ ਤੀਹ ਪਲੱਸ ਆ ਜੀ।
ਤੀਹ ਪਲੱਸ ਦੋਸਤੋ ਦੁੱਧ ਇਹਨੇ ਚੋਇਆ ਕਰਮ ਵਾਲੀ ਨੇ।
ਹਾਂਜੀ
ਜਿਹੜੇ ਹਿਸਾਬ ਦੇ ਨਾਲ ਇਹ ਤਿਆਰੀ ਕਰਨ ਲਈ ਹੈ ਦੋਸਤੋ ਵੇਖੋ ਜੀ। ਇਹਦੀ ਮਿਲਕ ਵੈਨ ਕਰ ਲਓ ਚੈੱਕ, ਬਹੁਤ ਮੋਟੀ ਮਿਲਕ ਵੈਨ ਹੈ।
ਹਾਂਜੀ, ਅੱਜ ਕੱਟ ਵਾਲਾ ਬਹਾਨਾ ਜੀ,
ਆਹ ਵੇਖੋ ਜੀ ਇਹ ਵਾਲਟ ਦਾ। ਲਓ ਜੀ ਕਰੋ ਚੈੱਕ ਜੀ।
ਢਿੱਲਾਂ ਪੂਰੀਆਂ ਜੀ, ਇੱਥੇ ਆਉਣਾ ਇਹਨੇ।
ਹਾਂਜੀ ਠੀਕ ਹੈ ਜੀ। ਦੋਸਤੋ ਸੂਤ ਤੱਕ ਆਰਡਰ ਲੱਗਾ ਜੀ, ਜਿਹੜਾ ਆਰਡਰ ਤਿਆਰ ਕਰਨਾ ਨੇ ਸੂੰਦੇ ਸਮੇਂ ਤੱਕ ਬਹੁਤ ਵੱਡਾ ਆਰਡਰ ਤਿਆਰ ਕਰ ਲੂਗੀ। ਇਹ ਮੁੱਲ ਆ ਪੈਂਦਾ ਬਾਈ ਤੋਂ ਪੁੱਛ ਲੈਂਦੇ ਹਾਂ, ਕਿੰਨਾ ਮੁੱਲ ਕਰਨਾ ਡਾਕਟਰ ਸਾਹਿਬ?
ਮੁੱਲ ਦਾ ਕਰ ਲਈਏ ਭਾਵੇਂ ਲੱਖ ਕਰ ਲਈਏ, ਇੱਕ ਲੱਖ ਦਸ ਕਰ ਦਈਏ, ਪਰ ਜੋ ਮੌਕੇ ਦਾ ਉਹ ਨੱਬੇ ਹਜ਼ਾਰ ਕਰਾਂਗੇ।
ਹਾਂਜੀ, ਨੱਬੇ ਹਜ਼ਾਰ ਜਿਸ ਤੋਂ ਮਾਨਤਨ ਹੋ ਜਾਊ।
ਹਾਂਜੀ, ਜੇ ਚੋਂ ਮਾਨਦਾਨ ਹੋ ਜਾਊਗਾ।
ਠੀਕ ਹੈ ਜੀ।
ਤੇ ਜੇ ਮਤਲਬ ਅੱਠ ਦਿਨ ਬਾਅਦ ਵੇਖੀ ਸੂਣ ਤੋਂ ਬਾਅਦ, ਤੇ ਫਿਰ ਇਹਦਾ ਸੂਣ ਦੇ ਟਾਈਮ ਤੇ ਜੋ ਮੁੱਲ ਉਹ ਹੋਊਗਾ ਉਹਦੇ ਹਿਸਾਬ ਨਾਲ ਹੋਊਗਾ, ਉਹ ਵੱਖਰਾ ਮੁੱਲ ਹੋਊਗਾ।
ਹਾਂਜੀ, ਫੇਰ ਉਹ ਸੂਣ ਦੇ ਹਿਸਾਬ ਨਾਲ ਉਹ ਮੁੱਲ ਵੱਖਰਾ, ਉਹ ਵੱਖਰਾ ਮੁੱਲ ਹੋਊਗਾ ਹੈ ਨਾ। ਇਹ ਮੁੱਲ ਗੱਭਣ ਗੱਭਣ ਦਾ ਨੱਬੇ ਹਜ਼ਾਰ ਰੁਪਏ।
ਗੱਬਣ ਗੱਬਣ ਦਾ ਜੀ। ਹਾਂਜੀ ਹਾਂਜੀ, ਟ੍ਰਾਂਜੈਕਸ਼ਨ ਫੀਡ ਚੱਲਣ ਡਈ ਇਹਨੂੰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਦੋਸਤੋ ਬਾਈ ਨੇ ਕਹਿ ਤਾ ਵੀ ਨੱਬੇ ਹਜ਼ਾਰ ਰੁਪਈਆ ਦਾ ਦੋ ਚਾਰ ਦਿਨ ਦਾ ਜਿਹੜਾ ਹੋਊਗਾ ਮੁੱਲ, ਜਿਹੜਾ ਜਿਵੇਂ ਕਿ ਸੂਣ ਤੋਂ ਪਹਿਲੋਂ ਪਹਿਲੋਂ ਦਾ। ਜੇ ਇਸ ਫਾਰਮ ਤੇ ਸੂੰਦੀ ਹੈ ਫੇਰ ਇਹਦਾ ਮੁੱਲ ਦੋਸਤੋ ਹੋਊਗਾ ਉਹ ਸੂਣ ਦੇ ਹਿਸਾਬ ਨਾਲ, ਦੁੱਧ ਦੇ ਹਿਸਾਬ ਨਾਲ ਇਹਦਾ ਮੁੱਲ ਵੱਖਰਾ ਹੋਊਗਾ ਜੀ। ਬਾਕੀ ਦੋ ਨਾਗ ਆ, ਦੋਵੇਂ ਨਾਗ ਤੁਹਾਨੂੰ ਦਿਖਾਤੇ ਆ। ਇਹ ਗਾਂ ਦੀ ਆਪਾਂ ਧਾਰਾਂ ਡਾਕਟਰ ਸਾਹਿਬ ਮਾਰਦੀ ਬੜੀ ਹੈ। ਬੱਚਾ ਲਾ ਕੇ ਦੋਸਤੋ ਧਾਰਾਂ ਤੁਹਾਨੂੰ ਮਾਰ ਕੇ ਗਾਂ ਦਿਖਾ ਦਿੰਦੇ ਆ, ਚੈੱਕ ਕਰਾ ਦਿੰਦੇ ਆ।
ਇਹ 'ਚ ਪਾਣੀ ਪਾਈ ਮੜ ਇਹਨੂੰ ਮਾੜਾ ਮਾੜਾ।
ਆਹ ਲਓ ਦੋਸਤੋ ਚੈੱਕ ਕਰ ਲਓ, ਬੱਚਾ ਬਿਲਕੁਲ ਚੁੰਘਣ ਡਿਆ ਦੁੱਧ, ਵੇਖ ਲਓ। ਲਓ ਜੀ ਦੋਸਤੋ ਢੁੱਡਾਂ ਜ਼ਿਆਦੀਆਂ ਮਾਰਦੇ ਕਰਕੇ ਇਸ ਕਰਕੇ ਬਾਈ ਕਹਿੰਦਾ ਵੀ ਆਪਾਂ ਇਹਨੂੰ ਪਸਮਾ ਕੇ ਗਾਂ ਨੂੰ ਤੇ ਫਿਰ ਬੱਚੇ ਨੂੰ ਜਿਹੜਾ ਦੁੱਧ ਆ ਬੋਤਲ ਦੇ ਵਿੱਚ ਪਿਆ ਦਈਦਾ ਜੀ।
ਧਾਰਾਂ ਧੂਰਾਂ ਡਾਕਟਰ ਸਾਹਿਬ ਚਾਰੇ ਥਾਂ ਦੇ ਬਰਾਬਰ ਆਉਂਦੀ ਨਾ?
ਮੈਂ ਨਾ ਮੱਛੀ ਮੋਟਰ ਹੈ ਜੀ, ਪੋਲੀਆਂ ਧਾਰਾਂ ਜੀ, ਮੋਟੀ ਮੋਟੀ ਧਾਰ ਹੈ।
ਠੀਕ ਹੈ ਜੀ। ਗਾਵਾਂ ਦੋਸਤੋ ਦੋਵੇਂ ਬਹੁਤ ਸੋਹਣੀਆਂ, ਚੰਗੀ ਬਰੀਡ ਵਾਲੀਆਂ, ਚੰਗੇ ਦੁੱਧ ਵਾਲੀਆਂ।
ਨਹੀਂ, ਚੰਗੇ ਦੁੱਧ ਵਾਲੀ ਰੱਖਦੇ ਆ ਬਸ ਆ ਵੀ ਸਾਡੇ ਕੋਲ ਪੈਂਤੀ ਪਲੱਸ ਆ ਗਰਲੈਂਡੋ।
ਠੀਕ ਹੈ ਜੀ। ਇਹ ਵੀ ਗੱਭਣੀ ਡਾਕਟਰ ਸਾਹਿਬ?
ਹਾਂਜੀ, ਗੱਭਣੇ ਵੀ ਆ, ਤੋਕੜ ਗੱਭਣੇ ਆ।
ਅੱਛਾ, ਤੋਕੜ ਗੱਭਣ, ਇਹ ਨਹੀਂ ਸੇਲ ਕਰਨੀ?
ਨਹੀਂ, ਇਹ ਰੱਖੀ ਹੈ ਜੀ ਆਪਣੇ ਸ਼ੌਂਕੀਆ ਤੌਰ ਤੇ।
ਠੀਕ ਹੈ।
ਸਾਰੀ ਹੁਣ ਸੂਆ ਇਕੱਠਾ ਹੋ ਗਿਆ ਨਾ।
ਚਲੋ ਜੀ ਦੋਸਤੋ, ਠੀਕ ਹੈ ਦੋਸਤੋ, ਆਹ ਥਣਾਂ ਦੀ ਕਰੋ ਕੁਆਲਿਟੀ ਚੈੱਕ, ਪਸਮਾ ਕੇ ਗਾਂ ਦਾ ਥਣ ਵੇਖੋ ਜੀ। ਇਹਦਾ ਮੁੱਲ ਹੈਗਾ ਜੀ ਦੋਸਤੋ ਬਹੱਤਰ ਹਜ਼ਾਰ ਰੁਪਇਆ ਲੈਣ ਦੇਣ, ਜਿਹਦੇ ਵਿੱਚੋਂ ਕੋਈ ਮਾਨ ਤਾਨ ਥੋੜਾ ਬੜਾ ਹੋਊਗਾ। ਲਓ ਜੀ, ਚੈੱਕ ਕਰ ਲਓ ਬਾਲਟੀ ਖਾਲੀ। ਠੀਕ ਹੈ ਜੀ। ਡਾਕਟਰ ਸਾਹਿਬ ਅਗਲੇ ਦੋਵਾਂ ਥਣਾਂ ਦੀ ਮਾਰੋ ਕਰਾਂ। ਲਓ ਜੀ ਦੋਸਤੋ, ਚੈੱਕ ਕਰ ਲਓ ਧਾਰਾਂ, ਅਗਲੇ ਦੋਵਾਂ ਥਣਾਂ ਦੀਆਂ ਧਾਰਾਂ ਵੇਖੋ ਚਵਾਈ ਦੀ। ਚਲੋ ਜੀ, ਮਗਲੇ ਦੀ ਮਾਰ ਕੇ ਲਓ ਜੀ, ਚੈੱਕ ਕਰ ਲਓ ਦੋਸਤੋ ਧਾਰਾਂ। ਠੀਕ ਹੈ ਜੀ। ਦੋ ਨਗ ਦੋਸਤੋ ਦਿਖਾਏ ਆ, ਇੱਕ ਗਾਂ ਬਿਲਕੁਲ ਤਾਜ਼ੀ ਸੂਈ ਹੈ, ਧਾਰਾਂ ਤੁਹਾਨੂੰ ਚਾਰੇ ਥਾਂ ਤੋਂ ਮਾਰ ਕੇ ਦਿਖਾਤੀਆਂ। ਇੱਕ ਜਿਹੜੀ ਗਾਂ ਦੋਸਤੋ ਗੱਭਣ ਆ, ਗੱਭਣ ਪਸ਼ੂ ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਆਪਣੀ ਜ਼ਰੂਰ ਕਰ ਲਓ। ਠੰਡੀ ਸੀਲ ਹੈ ਜੀ ਪੂਰੀ, ਇਹ ਵੀ ਵੇਖ ਲਓ। ਸੂਏ ਸਵਾਏ ਪਸ਼ੂ ਨੂੰ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਤੁਹਾਡਾ ਹੱਕ ਬਣਦਾ, ਤਸੱਲੀ ਆਪਣੀ ਜ਼ਰੂਰ ਕਰਿਆ ਕਰੋ। ਐਡਰੈਸ ਬਾਈ ਦਾ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਜਸਪਾਲ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਨਾਮ ਬਾਈ ਦਾ ਕੁਲਦੀਪ ਸਿੰਘ ਹੈ। ਫੋਨ ਨੰਬਰ ਬਾਈ ਜੀ ਆਪਣਾ ਇੱਕ ਵਾਰੀ ਫੇਰ ਬੋਲ ਦਿਓ।
ਸੱਤਰ ਅੱਠ ਛਿਹੱਤਰ ਛਿਆਨਵੇਂ ਚਾਰ ਬਾਨਵੇਂ।
ਠੀਕ ਹੈ ਜੀ।
ਦੋਵੇਂ ਮਤਲਬ ਬਿਨੇ ਵਿੰਗਾ ਵਾਂਗੇ ਤੋਂ ਹੀ ਆ, ਭਾਵੇਂ ਜਨਾਨੀਆਂ ਚੋਣ ਭਾਵੇਂ ਬੰਦਾ ਚੋਵੇ, ਭਾਵੇਂ ਮਸ਼ੀਨ ਨਾਲ ਚੋ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਮਸ਼ੀਨ ਤੇ ਚਵਾਈ ਹੋਈ।
ਹਾਂਜੀ ਹਾਂ, ਮਸ਼ੀਨ ਤੇ ਚੋਏ ਹੋਏ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।